ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੈਨਸ਼ਨਾਂ ਹੋਈਆਂ ਜਾਰੀ, ਹੜ੍ਹਾਂ ਕਰਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਹੜੇ ਜ਼ਿਲ੍ਹੇ ਦੇ ਵਿੱਚ ਆਈ ਹੈ, ਕਿੰਨੀ ਆਈ ਹੈ, ਪੱਚੀ ਸੌ ਜਾਰੀ ਹੋਈ ਹੈ ਜਾਂ ਨਹੀਂ ਹੋਈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ Sifat Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਜਿਹੜਾ, ਉਸ ਨੂੰ ਆਲ ਤੇ ਜ਼ਰੂਰ ਕਲਿੱਕ ਕਰ ਲਿਓ। ਤਾਂ ਕਿਹੜੇ ਜ਼ਿਲ੍ਹਿਆਂ ਦੀ ਇਹ ਪੈਨਸ਼ਨ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ, ਭਾਵੇਂ ਤੁਹਾਡੀ ਆਸ਼ਰਿਤ ਪੈਨਸ਼ਨ ਹੈ ਜਾਂ ਬੱਚਿਆਂ ਦੀ ਪੈਨਸ਼ਨ ਹੈ ਜਾਂ ਅਪੰਗ ਪੈਨਸ਼ਨ ਹੈ ਜਾਂ ਵਿਧਵਾ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਤੁਹਾਡੀ ਕੋਈ ਵੀ ਪੈਨਸ਼ਨ ਹੈ ਤਾਂ ਉਸ ਬਾਰੇ ਵੱਡੀਆਂ ਅਪਡੇਟ ਹੈ ਜਿਹੜੀਆਂ ਉਹ ਤੁਹਾਡੇ ਨਾਲ ਅੱਗੇ ਸਾਂਝੀਆਂ ਕਰ ਰਹੇ ਹਾਂ। ਤਾਂ ਦੋਸਤੋ, ਦੋ ਮਿੰਟ ਕੱਢ ਕੇ ਵੀਡੀਓ ਸਾਰੀ ਜ਼ਰੂਰ ਸੁਣਨਾ ਤੇ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਇਹ ਵੀਡੀਓ ਦੇਖ ਰਹੇ ਹੋ ਤਾਂ ਕਮੈਂਟ ਕਰਕੇ ਉਹ ਵੀ ਜ਼ਰੂਰ ਦੱਸਣਾ। ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਆਈ ਹੈ ਜਾਂ ਨਹੀਂ ਆਈ, ਉਹ ਵੀ ਜ਼ਰੂਰ ਦੱਸਣਾ ਤੇ ਇਹ ਪੈਨਸ਼ਨ ਹੈ ਜਿਹੜੀ ਉਹ ਕਿਹੜੇ ਮਹੀਨੇ ਦੀ ਜਾਰੀ ਹੋ ਚੁੱਕੀ ਆ, ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਸਾਰਾ ਨੁਕਸਾਨ ਹੈ ਜਿਹੜਾ ਤਾਂ ਉਹ ਹੋਇਆ, ਤਾਂ ਉਸ 'ਤੇ ਚੱਲਦੇ ਸੀ ਐਮ ਭਗਵੰਤ ਮਾਨ ਵੱਲੋਂ ਵੱਡੇ ਐਲਾਨ ਹੈ ਜਿਹੜੇ ਤਾਂ ਉਹ ਹੜ੍ਹ ਪੀੜਤਾਂ ਦੇ ਲਈ ਕੀਤੇ ਗਏ ਨੇ। ਤਾਂ ਉਸ ਦੇ ਚੱਲਦੇ ਹੁਣ ਇੱਕ ਬੁਢਾਪਾ ਪੈਨਸ਼ਨ ਤੇ ਬਾਕੀ ਪੈਨਸ਼ਨਾਂ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਪੈਨਸ਼ਨ ਜਾਰੀ ਹੋਈ ਹੈ। ਤਾਂ ਦੱਸ ਦਈਏ, ਪੈਨਸ਼ਨ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਆ ਗਿਆ ਪਠਾਨਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ। ਤਾਂ ਇਹ ਜ਼ਿਲ੍ਹੇ ਕਾਫੀ ਪ੍ਰਭਾਵਿਤ ਹੋਏ ਨੇ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਉਹ ਜਾਰੀ ਹੋ ਚੁੱਕੀਆਂ। ਪੈਨਸ਼ਨਾਂ ਜਾਰੀ ਹੋਈਆਂ ਨੇ ਪੰਦਰਾਂ ਸੌ, ਤਾਂ ਪੱਚੀ ਸੌ ਪੈਨਸ਼ਨ ਜਾਰੀ ਨਹੀਂ ਹੋਈ। ਜੇਕਰ ਤੁਹਾਡੇ ਮੈਸੇਜ ਨਹੀਂ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੇਕਰ ਲੇਟ ਹੋ ਗਿਆ ਤਾਂ ਇੱਕ ਦੋ ਦਿਨਾਂ ਦੇ ਵਿੱਚ ਮੈਸੇਜ ਹੈ ਜਿਹੜੇ ਉਹ ਆ ਜਾਣਗੇ। ਤੇ ਪੈਨਸ਼ਨ ਹੈ ਜਿਹੜੀ ਤਾਂ ਉਹ ਅਗਸਤ ਮਹੀਨੇ ਦੀ ਨਹੀਂ, ਇਹ ਸਤੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਪਹਿਲਾਂ ਜਾਰੀ ਕਰ ਦਿੱਤੀ ਗਈ ਹੈ। ਫਿਲਹਾਲ ਇੰਨਾ ਹੀ, ਧੰਨਵਾਦ।